ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਓ। ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ। ਪੂਰਨ ਤਾਲ ਖਟਾਇਆ, amritsar ਵਿੱਚ ਜੋਤ ਜਗਾਵੇ। ਬੈਠਾ ਸੋਢੀ ਪਾਤਸ਼ਾਹ, ਸਾਰੇ ਜਪੋ। ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ। ਪੂਰਨ ਤਾਲ ਖਟਾਇਆ, amritsar ਵਿੱਚ ਜੋਤ, amritsar ਵਿੱਚ ਜੋਤ, amritsar ਵਿੱਚ ਜੋਤ। ਜਪੋ amritsar ਵਿੱਚ ਜੋਤ, amritsar ਵਿੱਚ ਜੋਤ। ਇੱਕ ਵਾਰ ਸਾਰੇ ਜਪੋ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਵਾਹ ਬੈਠਾ। ਰਾਮਦਾਸ ਸਤਿਗੁਰੂ ਕਹਾਵੇ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਰਾਮਦਾਸ ਸਤਿਗੁਰੂ ਕਾ ਬੈਠਾ ਸੋਢੀ ਵਾਹ ਬੈਠਾ। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ, ਪੂਰਨ ਪੂਰਨ amritsar ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। amritsar ਵਿੱਚ ਜੋਤ ਜਗਾ ਬੈਠਾ, ਗੱਜ ਕੇ ਬੈਠਾ ਸੋਢੀ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਬਹੁਤ ਹੀ ਪਿਆਰ ਦੇ ਨਾਲ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਿਆਰੇ ਕੀਰਤਨੀਏ ਭਾਈ ਸਾਹਿਬ ਭਾਈ ਕਿਰਪਾਲ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਤਿਨਾਂ ਦੇ ਸਮੁੱਚੇ ਜਥੇ ਪਾਸੋਂ ਆਪ ਜੀ ਕੀਰਤਨ ਸਰਵਣ ਕਰ ਰਹੇ ਸੋ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਅਖੀਰ ਤੇ ਉਹਨਾਂ ਨੇ ਸ਼ਬਦ ਪੜ੍ਹਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਆਪਾਂ ਇਸ ਸ਼ਬਦ ਨੂੰ, ਇੱਕ ਪੰਕਤੀ ਨੂੰ ਆਧਾਰ ਬਣਾ ਕੇ ਵਿਚਾਰ ਵਿੱਚ ਜੁੜਨਾ। ਇੱਕ ਵਾਰ ਸਾਰੀ ਸੰਗਤ ਅਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ।
ਸਿਰਿਆ ਦਾ ਅਰਥ ਹੁੰਦਾ ਸਿਰਜਿਆ, ਸਵਾਰਨ ਦਾ ਅਰਥ ਹੈ ਉਹਨੂੰ ਘੜਨਾ। ਸਾਧ ਸੰਗਤ, ਜਿਹੜੀ ਚੀਜ਼ ਜਿੱਥੇ ਸਿਰਜੀ ਜਾਂਦੀ ਹੈ ਉੱਥੇ ਸਵਾਰੀ ਨਹੀਂ ਜਾਂਦੀ। ਜਿਹੜੀ ਚੀਜ਼ ਜਿਸ ਜਗ੍ਹਾ ਉੱਤੇ ਬਣਦੀ ਹੈ ਉੱਥੇ ਉਹਨੂੰ ਸਵਾਰਿਆ ਨਹੀਂ ਜਾਂਦਾ, ਉੱਥੇ ਉਹਨੂੰ ਘੜਿਆ ਨਹੀਂ ਜਾਂਦਾ। ਕਿਵੇਂ? ਜਿਸ ਫੈਕਟਰੀ ਵਿੱਚ ਕੱਪੜਾ ਬਣਦਾ ਉੱਥੇ ਕੱਪੜਾ ਸੀਤਾ ਨਹੀਂ ਜਾਂਦਾ, ਕੱਪੜਾ ਲੈ ਕੇ ਲੋਕ ਸਵਾਉਂਦੇ ਕਿਤੇ ਹੋਰ ਨੇ। ਜਿਸ ਫੈਕਟਰੀ ਵਿੱਚ ਕੱਪੜੇ ਦੇ ਥਾਨ ਬਣੇ ਨੇ ਉੱਥੇ ਕੱਪੜਾ ਸਿਰਜਿਆ ਗਿਆ, ਭਾਵ ਬਣਾਇਆ ਗਿਆ, ਉੱਥੇ ਕੱਪੜਾ ਸਵਾਰਿਆ ਨਹੀਂ ਜਾਂਦਾ। ਪਹਿਨਣ ਵਾਸਤੇ ਸਵਾਇਆ ਕਿਤਿਓਂ ਹੋਰ ਜਾਂਦਾ, ਫੈਕਟਰੀ ਵਿੱਚੋਂ ਨਹੀਂ। ਜਿਸ ਖਾਣ ਵਿੱਚੋਂ ਸੋਨਾ ਨਿਕਲਦਾ ਉੱਥੇ ਸੋਨਾ ਸਵਾਰਿਆ ਨਹੀਂ ਜਾਂਦਾ। ਉੱਥੋਂ ਸੋਨਾ ਕੱਢ ਕੇ ਲੋਕ ਸਿੱਧੇ ਪਹਿਨ ਨਹੀਂ ਲੈਂਦੇ, ਉਹ ਕਿਸੇ ਨਾ ਕਿਸੇ ਖਾਣ ਵਿੱਚੋਂ ਸੋਨਾ ਨਿਕਲ ਕੇ ਕਿਸੇ ਵੱਡੇ ਸੁਨਿਆਰ ਕੋਲ ਜਾਂਦਾ, ਫਿਰ ਸਰਾਫਾ ਬਾਜ਼ਾਰ ਵਿੱਚ ਜਾਂਦਾ, ਕੋਈ ਸਰਾਫ ਉਹਨੂੰ ਘੜਦਾ, ਫਿਰ ਉਹ ਸੋਨਾ ਪਹਿਨਣ ਦੇ ਯੋਗ ਹੁੰਦਾ। ਭਾਵ ਜਿੱਥੋਂ ਸੋਨਾ ਪੈਦਾ ਹੋਇਆ ਉੱਥੇ ਸੋਨਾ ਸਵਾਰਿਆ ਨਹੀਂ ਗਿਆ। ਹੋਰ ਧਿਆਨ ਵਿੱਚ ਰੱਖਿਓ, ਲੱਕੜ ਜੰਗਲ ਵਿੱਚੋਂ ਮਿਲਦੀ ਹੈ, ਪਰ ਜਿਸ ਜਗ੍ਹਾ ਤੋਂ ਲੱਕੜ ਮਿਲਦੀ ਹੈ ਉੱਥੇ ਫਰਨੀਚਰ ਥੋੜ੍ਹੀ ਆਪਾਂ ਖਰੀਦਣ ਜਾਂਦੇ ਹਾਂ। ਫਰਨੀਚਰ ਕਿਤੇ ਹੋਰੋਂ ਖਰੀਦੀਦਾ, ਲੱਕੜ ਕਿਤੇ ਹੋਰ ਪੈਦਾ ਹੋਈ ਹੈ, ਉਸ ਲੱਕੜ ਨੂੰ ਸਵਾਰ ਕੇ ਫਰਨੀਚਰ ਕਿਤੇ ਹੋਰ ਬਣਦਾ। ਜਿੱਥੇ ਸਿਰਜਿਆ ਗਿਆ ਉੱਥੇ ਸਵਾਰਿਆ ਨਹੀਂ ਹੈ। ਪਰ ਸਾਧ ਸੰਗਤ, ਇੱਕ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਿਸ ਰੱਬ ਨੇ ਸਿਰਜਿਆ ਉਸ ਰੱਬ ਨੇ ਆਪ ਸਵਾਰਿਆ ਗੁਰੂ ਰਾਮਦਾਸ ਮਹਾਰਾਜ। ਪੂਰੀ ਹੋਈ ਕਰਾਮਾਤ, ਇਹ ਦੁਨੀਆ ਵਿੱਚ ਸਭ ਤੋਂ ਵੱਡੀ ਪੂਰੀ ਕਰਾਮਾਤ ਸੀ। ਉਹ ਕੀ? ਆਪ ਸਿਰਜਣਹਾਰੈ ਧਾਰਿਆ। ਅਕਾਲ ਪੁਰਖ ਰੱਬ ਸਿਰਜਣਹਾਰ ਨੇ ਆਪ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਸਰੀਰ ਧਾਰਨ ਕਰ ਲਿਆ। ਜਿਸ ਰੱਬ ਨੇ ਸਿਰਜਿਆ ਨਾ, ਉਹ ਸਿਰਜਣਹਾਰ ਪਰਮਾਤਮਾ ਨੇ, ਰੱਬ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸਰੀਰ ਧਾਰਨ ਕਰ ਲਿਆ। ਇਹ ਦੁਨੀਆ ਵਿੱਚ ਪੂਰੀ ਕਰਾਮਾਤ ਹੋਈ। ਹੁਣ ਥੋੜ੍ਹਾ ਜਿਹਾ ਨੁਕਤਾ ਧਿਆਨ ਨਾਲ ਸੁਣਿਓ। ਆਵਾਜ਼ ਥੋੜ੍ਹੀ ਜਿਹੀ ਘਟਾ ਦੇ ਬੇਟੇ, ਆਵਾਜ਼ ਥੋੜ੍ਹੀ ਕਮ ਕਰ ਦਿਓ ਬੇਟੇ, ਕਮ ਕਰੋ ਥੋੜ੍ਹੀ। ਇੱਕ ਵਾਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਗੁਰੂ ਸਿੱਖ ਨੂੰ ਸਾਧ ਸੰਗਤ ਸਵਾਰਦਾ।
ਆਪਾਂ ਇਹ ਸਮਾਗਮ ਪਤਾ ਕਿਉਂ ਰੱਖੇ ਨੇ? ਇਹਨਾਂ ਦਾ ਨਾਮ ਰੱਖਿਆ ਗੁਰਮਤਿ ਸਮਾਗਮ। ਜਿੱਥੇ ਗੁਰੂ ਦੀ ਮਹਿਮਾ ਕਰਨੀ ਹੈ, ਵਡਿਆਈ ਕਰਨੀ ਹੈ, ਉੱਥੇ ਗੁਰੂ ਦੀ ਮੱਤ ਆਪਾਂ ਗ੍ਰਹਿਣ ਕਰਨੀ। ਉਹਦੇ ਨਾਲ ਕੀ ਹੋਏਗਾ? ਸਾਧ ਸੰਗਤ, ਸਿੱਖ ਦਾ ਜੀਵਨ ਸਵਾਰਿਆ ਜਾਏਗਾ। ਗੁਰੂ ਸਿੱਖ ਨੂੰ ਸਵਾਰਦਾ, ਭਾਵ ਘੜਦਾ। ਲੱਕੜ ਪੈਦਾ ਹੋਈ ਹੈ, ਉਹਨੂੰ ਸ਼ਿੰਗਾਰਦਾ ਕੋਈ ਹੋਰ ਹੈ, ਸਵਾਰਨ ਵਾਲਾ, ਫਰਨੀਚਰ ਬਣਾਉਣ ਵਾਲਾ ਕੋਈ ਹੋਰ ਹੈ। ਇੱਦਾਂ ਸਾਧ ਸੰਗਤ, ਮਾਂ ਪਿਓ ਨੇ ਆਪਾਂ ਨੂੰ ਜਨਮ ਦਿੱਤਾ, ਪਰ ਆਪਾਂ ਗੁਰੂ ਕੋਲ ਆਵਾਂਗੇ, ਗੁਰੂ ਆਪਾਂ ਨੂੰ ਸਵਾਰੇਗਾ। ਗੁਰੂ ਦੀ ਮੱਤ ਗ੍ਰਹਿਣ ਕਰਾਂਗੇ, ਆਪਣਾ ਜੀਵਨ ਘੜਿਆ ਜਾਏਗਾ। ਇਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਨੇ, ਜਪਜੀ ਸਾਹਿਬ ਤੁਸੀਂ ਪੜ੍ਹ ਕੇ ਆਏ ਹੋ, ਉੱਥੇ ਹਜ਼ੂਰ ਕਹਿੰਦੇ, ਸਰਮ ਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਭਾਈ ਗੁਰੂ ਦੇ ਦਰ ਉੱਤੇ ਉਹਦੀ ਘਾੜਤ ਘੜੀ ਜਾਂਦੀ ਹੈ। ਗੁਰੂ ਉਸ ਨੂੰ ਧਰਮ ਦੀ ਕਿਰਤ ਸਿਖਾਏਗਾ, ਮਿਹਨਤ ਦੱਸੇਗਾ, ਭਾਈ ਇਸ ਤਰੀਕੇ ਨਾਲ ਤੂੰ ਇਸ ਖੰਡ ਵਿੱਚੋਂ ਗੁਜ਼ਰਨਾ ਪੈਣਾ, ਸ਼ਰਮ ਖੰਡ ਵਿੱਚੋਂ ਗੁਜ਼ਰਨਾ ਪੈਣਾ, ਤੈਨੂੰ ਮਿਹਨਤ ਕਰਨੀ ਪਏਗੀ, ਤੈਨੂੰ ਗੁਰੂ ਦੇ ਦੱਸੇ ਰਾਹ ਉੱਤੇ ਤੁਰਨਾ ਪਏਗਾ। ਫਿਰ ਗੁਰੂ ਕੀ ਕਰੇਗਾ? ਤੈਨੂੰ ਘੜ ਦੇਗਾ। ਔਰ ਜਿਸ ਦਾ ਜੀਵਨ ਗੁਰੂ ਨੇ ਸਵਾਰ ਦਿੱਤਾ, ਉਹਦੀ ਮਹਿਮਾ ਕਹਿਣ ਤੋਂ ਬਾਹਰ ਹੋ ਜਾਏਗੀ। ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਅੱਗੇ ਕੀ ਲਿਖਿਆ? ਤਾਕੀਆਂ ਗੱਲਾਂ ਕਥੀਆਂ ਨਾ ਜਾਹੇ। ਜਿਹਦਾ ਜੀਵਨ ਗੁਰੂ ਨੇ ਸਵਾਰ ਦਿੱਤਾ, ਉਹਦੀਆਂ ਗੱਲਾਂ, ਉਹਦੀਆਂ ਬਾਤਾਂ ਕਹਿਣ ਤੋਂ ਬਾਹਰ ਹੈ, ਭਾਵ ਉਹਦੀ ਵਡਿਆਈ ਵੱਧ ਜਾਏਗੀ। ਸਵਾਰੀ ਹੋਈ ਚੀਜ਼ ਦੀ ਵਡਿਆਈ ਵੱਧਦੀ ਹੈ। ਲੱਕੜ ਇੰਨੀ ਮਹਿੰਗੀ ਨਹੀਂ ਵਿਕੇਗੀ ਜਿੰਨਾ ਮਹਿੰਗਾ ਫਰਨੀਚਰ ਵਿਕਦਾ। ਲੱਕੜ ਇੰਨੀ ਮਹਿੰਗੀ ਨਹੀਂ ਵਿਕਦੀ ਕਿਉਂਕਿ ਉਹ ਘੜੀ ਹੋਈ ਨਹੀਂ ਹੈ। ਜਦੋਂ ਉਹਨੂੰ ਕੋਈ ਘੜ ਕੇ ਸਵਾਰ ਕੇ ਫਰਨੀਚਰ ਬਣਾਉਂਦਾ, ਉਹਦੀਆਂ ਬਣੀਆਂ ਹੋਈਆਂ ਕੁਰਸੀਆਂ, ਟੇਬਲ, ਉਸ ਲੱਕੜ ਦੇ ਘੜੇ ਹੋਏ ਬੈੱਡ, ਉਸ ਲੱਕੜ ਦੇ ਬਣਾਏ ਹੋਏ ਸੋਫੇ, ਜਦੋਂ ਉਹਨੂੰ ਕੋਈ ਘੜ ਦਿੰਦਾ, ਉਹਦੀ ਕੀਮਤ ਵੱਧ ਜਾਂਦੀ ਹੈ। ਗੁਰੂ ਨੇ ਘੜ ਦਿੱਤਾ, ਸਵਾਰ ਦਿੱਤਾ, ਭਾਈ ਉਹਦੀ ਮਹਿਮਾ, ਵਡਿਆਈ, ਸੋਭਾ ਵੱਧ ਜਾਏਗੀ, ਜਿਵੇਂ ਘੜੀ ਹੋਈ ਲੱਕੜ ਫਰਨੀਚਰ ਦਾ ਮੁੱਲ ਵੱਧ ਗਿਆ। ਜੇ ਤੁਸੀਂ ਇਕੱਠਾ ਸੋਨਾ ਖਰੀਦਣਾ ਹੈ, ਬਿਨਾਂ ਘਾੜਤ ਤੋਂ ਉਹ ਸੋਨੇ ਦਾ ਮੁੱਲ ਹੋਰ ਹੈ। ਜਦੋਂ ਉਹਦੀ ਘਾੜਤ ਘੜ ਕੇ ਕੋਈ ਗਹਿਣਾ ਬਣਾਉਂਦਾ ਤਾਂ ਸਾਧ ਸੰਗਤ ਬਣਤਰ ਦੇ ਪੈਸੇ ਅਲੱਗ ਲਾਉਂਦਾ, ਮਿਹਨਤ ਦੇ ਪੈਸੇ ਅਲੱਗ ਹੈ, ਉਹਦੇ ਵਿੱਚੋਂ ਖੋਟ ਕੱਢੀ ਜਾਂਦੀ ਹੈ, ਉਹਨੂੰ ਸ਼ੁੱਧ ਕੈਰਟ ਕਰਕੇ ਬਣਾਇਆ ਜਾਂਦਾ, ਉਹਦੇ ਪੈਸੇ ਅਲੱਗ ਜੋੜੇ ਜਾਣਗੇ ਨਾਲ।
ਉਹਦੀ ਕੀਮਤ ਵੱਧ ਗਈ, ਘੜੀ ਹੋਈ ਚੀਜ਼ ਦੀ ਕੀਮਤ ਵਧੇਗੀ। ਇਹਨੂੰ ਮਹਾਰਾਜ ਕਹਿੰਦੇ ਜਿਸ ਦਿਨ ਗੁਰੂ ਨੇ ਤੈਨੂੰ ਘੜ ਦਿੱਤਾ, ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾਂ ਕੀਆਂ ਗੱਲਾਂ ਕਥੀਆਂ ਨ ਜਾਹੇ, ਜੇ ਕੋ ਕਹੈ ਪਿੱਛੇ ਪਛਤਾਹੇ। ਜਿਹਦਾ ਜੀਵਨ ਗੁਰੂ ਨੇ ਘੜ ਦਿੱਤਾ ਉਹਦੀ ਮਹਿਮਾ ਕਹਿਣ ਤੋਂ ਬਾਹਰ ਹੈ। ਉਹਦੇ ਬਾਰੇ ਕੋਈ ਕੰਪਲੀਟ ਨਹੀਂ ਕਹਿ ਸਕਦਾ, ਕੋਈ ਉਹਦੇ ਬਾਰੇ ਪੂਰਾ ਨਹੀਂ ਕਹਿ ਸਕਦਾ। ਜੇ ਕੋਈ ਪੂਰਾ ਕਹੇਗਾ ਉਹ ਇੱਕ ਦਿਨ ਪਛਤਾਏਗਾ। ਕਿਉਂ? ਗੁਰੂ ਦਾ ਘੜਿਆ ਹੋਇਆ, ਗੁਰੂ ਦੀ ਮਹਿਮਾ ਸਾਧ ਸੰਗਤ ਸਿੱਖ ਵਿੱਚ ਪ੍ਰਵੇਸ਼ ਕਰ ਜਾਂਦੀ ਹੈ, ਗੁਰੂ ਵਾਲੀਆਂ ਬਰਕਤਾਂ ਸਿੱਖ ਵਿੱਚ ਵਰਤਣ ਲੱਗ ਪੈਂਦੀਆਂ। ਤਾਈਓ ਪਾਤਸ਼ਾਹ ਨੇ ਘੜੇ ਹੋਏ, ਸਵਾਰੇ ਹੋਏ, ਸਾਧਿਆਂ ਹੋਇਆਂ ਦੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਗੱਲ ਕੀਤੀ, ਜਿਹੜਾ ਸਾਧਿਆ ਹੋਇਆ ਉਹਨੂੰ ਫਿਰ ਮਹਾਰਾਜ ਕਹਿਣਗੇ ਸਾਧ ਕੀ ਸੋਭਾ ਊਚ ਤੇ ਉੱਚੀ। ਪੜੋ ਸਾਧ ਕੀ ਸੋਭਾ ਮੋਚ ਤੇ, ਗੱਜ ਕੇ ਪੜੋ, ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੋਚ ਤੇ, ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨ। ਕਿਉਂ ਭਾਈ? ਸਾਧ ਜਿਹੜਾ ਸਾਧਿਆ ਗਿਆ, ਭਾਵ ਘੜਿਆ ਗਿਆ। ਤਿੱਥੇ ਘਾੜਤ ਘੜੀਐ ਬਹੁਤ ਅਨੂਪ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ। ਫਿਰ ਸਵਾਰੇ ਹੋਏ ਦੀ ਮਹਿਮਾ ਵਡਿਆਈ ਕਹਿਣ ਤੋਂ ਬਾਹਰ ਹੈ। ਕਿਉਂ ਭਾਈ? ਉਹ ਸਾਧਿਆ ਗਿਆ। ਜਦੋਂ ਸਾਧ ਦੀ ਡੈਫੀਨੇਸ਼ਨ ਪਰਿਭਾਸ਼ਾ ਕਹੀ, ਉਦੋਂ ਭਾਈ ਗੁਰਦਾਸ ਸਾਹਿਬ ਲਿਖਦੇ, ਨੌ ਦਰਵਾਜ਼ੇ ਸਾਧ ਸਾਧ ਸਦਾਇਆ। ਜਿਹਨੇ ਆਪਣੇ ਨੌ ਇੰਦਰੇ ਸਰੀਰ ਦੇ ਸਾਧ ਲਏ ਨੇ, ਉਹ ਸਾਧ ਅਖਵਾਉਣ ਦਾ ਹੱਕਦਾਰ ਹੋ ਗਿਆ। ਗੁਰੂ ਸਿੱਖ ਦੇ ਨੌ ਇੰਦਰੇ ਸਵਾਰ ਦਿੰਦਾ। ਨੁਕਤਾ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ, ਜ਼ਿੰਦਗੀ ਵਿੱਚ ਤੁਹਾਡੇ ਵੀ ਕੰਮ ਆਏਗਾ, ਤੁਹਾਡੇ ਚਰਨਾਂ ਪਿੱਛੇ ਮੇਰੇ ਵੀ ਕੰਮ ਆਏਗਾ। ਖੁਦਾ ਨਾ ਰੱਬ ਨਾ ਕਰੇ ਕਿਸੇ ਬੰਦੇ ਦੀਆਂ ਅੱਖਾਂ ਖਰਾਬ ਹੋ ਜਾਣ, ਡਾਕਟਰ ਉਹਦੀ ਅੱਖ ਬਦਲ ਸਕਦਾ, ਲੈਂਸ ਪਾ ਦਿੰਦਾ। ਨਿਗਾਹ ਘਟ ਜਾਏ, ਡਾਕਟਰ ਉਹਦੀ ਅੱਖ ਦਾ ਲੈਂਸ ਪਾ ਸਕਦਾ, ਪਰ ਮਾਫ ਕਰਿਓ, ਦੁਨੀਆ ਦਾ ਕੋਈ ਵੀ ਡਾਕਟਰ ਬੰਦੇ ਦੀ ਅੱਖਾਂ ਦੀ ਦ੍ਰਿਸ਼ਟੀ ਅੰਦਰ ਦੀ ਵੇਖਣ ਦੀ ਨੀਅਤ ਨਹੀਂ ਬਦਲ ਸਕਦਾ। ਅੱਖ ਬਦਲੀ ਜਾ ਸਕਦੀ ਹੈ, ਪਰ ਅੰਦਰ ਦੀ ਦ੍ਰਿਸ਼ਟੀ ਨਹੀਂ ਬਦਲੀ ਜਾ ਸਕਦੀ। ਹੋਰ ਧਿਆਨ ਨਾਲ ਸੁਣਿਓ, ਬਾਹਰੀ ਤੌਰ ਤੇ ਕਿਸੇ ਦੇ ਕੰਨ ਖਰਾਬ ਹੋ ਜਾਣ, ਡਾਕਟਰ ਉਹਦਾ ਪਰਦਾ ਵੀ ਬਦਲ ਦਿੰਦਾ ਹੈ, ਉਹਦੇ ਕੰਨ ਦਾ ਇਲਾਜ ਕੀਤਾ ਜਾ ਸਕਦਾ। ਕੋਈ ਕਹੇ ਮੈਨੂੰ ਘੱਟ ਸੁਣਦਾ, ਪਰਦਾ ਖਰਾਬ ਹੋ ਗਿਆ, ਡਾਕਟਰ ਇਲਾਜ ਕਰ ਦਿੰਦੇ, ਪਰਦਾ ਪਾ ਦੇਣਗੇ, ਮਸ਼ੀਨ ਲਾ ਦੇਣਗੇ, ਪਰ ਮਾਫ ਕਰਿਓ, ਕੰਨਾਂ ਦੀ ਸਰੋਤ ਕੋਈ ਡਾਕਟਰ ਬਦਲ ਨਹੀਂ ਸਕਦਾ। ਕੋਈ ਕਵੇ ਮੇਰਾ ਕੰਨ ਬਹੁਤ ਨਿੰਦਿਆ ਸੁਣਦੇ ਨੇ, ਮੇਰੇ ਕੰਨ ਉਸਤਤ ਸੁਣਨ ਨੂੰ ਉਤਾਵਲੇ ਰਹਿੰਦੇ ਨੇ, ਮੇਰੇ ਕੰਨ ਮਾੜੇ ਗੀਤ ਸੁਣਦੇ ਨੇ, ਉਹ ਡਾਕਟਰ ਨਹੀਂ ਬਦਲ ਸਕਦਾ। ਡਾਕਟਰ ਕੋਲ ਜਾ ਕੇ ਕਵੇ ਜੀ ਮੇਰੀਆਂ ਅੱਖਾਂ ਬਹੁਤ ਮਾੜਾ ਵੇਖਦੀਆਂ ਨੇ, ਡਾਕਟਰ ਨਹੀਂ ਠੀਕ ਕਰ ਸਕਦਾ। ਡਾਕਟਰ ਸਿਰਫ ਅੱਖ ਦਾ ਲੈਂਸ ਬਦਲ ਸਕਦਾ, ਪਰ ਡਾਕਟਰ ਅੰਦਰ ਦੀ ਦ੍ਰਿਸ਼ਟੀ ਨਹੀਂ ਬਦਲ ਸਕਦਾ। ਬੋਲਣ ਵਾਲੀ ਜ਼ੁਬਾਨ 'ਚ ਕੋਈ ਨੁਕਸ ਪੈ ਜਾਏ, ਡਾਕਟਰ ਠੀਕ ਕਰ ਦਿੰਦਾ, ਪਰ ਕਿਸੇ ਨੂੰ ਝੂਠ ਬੋਲਣ ਦਾ ਇਲਾਜ ਡਾਕਟਰ ਨਹੀਂ ਕਰ ਸਕਦਾ। ਕੋਈ ਡਾਕਟਰ ਨੂੰ ਕਹੇ ਜੀ ਮੈਂ ਝੂਠ ਬਹੁਤ ਬੋਲਦਾ ਜੀਭ ਤੋਂ, ਉਹਦੇ ਕੋਲ ਕੋਈ ਇਲਾਜ ਨਹੀਂ ਹੈ। ਇੱਕ ਨੁਕਤਾ ਹੋਰ ਧਿਆਨ ਨਾਲ, ਕਿਸੇ ਦੇ ਬ੍ਰੇਨ ਵਿੱਚ, ਦਿਮਾਗ ਵਿੱਚ ਕੋਈ ਨੁਕਸ ਪੈ ਜਾਏ, ਡਾਕਟਰ ਠੀਕ ਕਰ ਦਿੰਦੇ ਨੇ ਕਈ ਵਾਰ। ਜੇ ਕਿਸੇ ਸਰੀਰ ਦਾ ਸੋਡੀਅਮ ਘਟ ਜਾਏ, ਉਹ ਪਾਗਲਪਨ ਦੀ ਹਰਕਤ ਕਰਦਾ, ਉਹਦੇ ਬ੍ਰੇਨ ਵਿੱਚ ਨੁਕਸ ਪੈ ਜਾਂਦਾ। ਅੱਛਾ, ਡਾਕਟਰ ਪਾਗਲ ਦਾ ਇਲਾਜ ਕਰ ਸਕਦਾ, ਪਰ ਦਿਮਾਗ ਵਿੱਚ ਮਾੜੀ ਸੋਚ ਦਾ ਇਲਾਜ ਕੋਈ ਡਾਕਟਰ ਨਹੀਂ ਕਰ ਸਕਦਾ। ਕਿਸੇ ਦੇ ਦਿਮਾਗ ਵਿੱਚ ਮਾੜੀ ਸੋਚ ਹੈ, ਉਹਦਾ ਇਲਾਜ ਡਾਕਟਰ ਨਹੀਂ ਕਰ ਸਕਦਾ। ਉਹ ਕੌਣ ਘੜਦਾ? ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਉਹ ਫਿਰ ਗੁਰੂ ਸਿੱਖ ਦੇ ਇੰਦਰੀਆਂ ਨੂੰ ਘੜਦਾ। ਜਦੋਂ ਗੁਰੂ ਕੋਲ ਆਉਂਗੇ, ਗੁਰੂ ਸਾਡੀਆਂ ਅੱਖਾਂ ਦੀ ਦ੍ਰਿਸ਼ਟੀ ਬਦਲ ਦਿੰਦਾ ਹੈ, ਗੁਰੂ ਸਿੱਖ ਦੀ ਸੋਚਣੀ ਬਦਲ ਦਿੰਦਾ ਹੈ, ਗੁਰੂ ਸਿੱਖ ਦੀ ਸਰੋਤ ਬਦਲ ਦਿੰਦਾ ਹੈ। ਉਹੀਓ ਸਿੱਖ ਜਿਹਨੂੰ ਗੁਰੂ ਨੇ ਘੜ ਦਿੱਤਾ, ਉਹਦੀਆਂ ਅੱਖਾਂ ਉਹੀਓ ਹੋਣਗੀਆਂ, ਪਰ ਮਾੜਾ ਵੇਖਣਾ ਬੰਦ ਕਰ ਦੇਣਗੀਆਂ। ਅੱਖਾਂ ਉਹੀਓ ਹੋਣਗੀਆਂ, ਮਾੜੀ ਦ੍ਰਿਸ਼ਟੀ ਬੰਦ ਹੋ ਜਾਏਗੀ, ਜ਼ਬਾਨ ਉਹੀਓ ਹੋਏਗੀ, ਕੌੜਾ ਬੋਲਣਾ ਬੰਦ ਕਰ ਦੇਗੀ। ਕਿਉਂ? ਗੁਰੂ ਨੇ ਜ਼ਬਾਨ ਘੜ ਦਿੱਤੀ ਹੈ। ਇਹ ਗੱਲ ਉਪਦੇਸ਼ ਗੁਰੂ ਨੇ ਮੱਤ ਦੇ ਕੇ ਕਿ ਭਾਈ ਸਿੱਖਾ, ਨਾਨਕ ਫਿੱਕੇ ਬੋਲੀਐ ਪੜੋ ਤਨ ਮਨ ਫਿੱਕਾ ਹੋਏ। ਭਾਈ ਜੇ ਫਿੱਕਾ ਬੋਲੇਗਾ ਨਾ, ਤਨ ਤੇ ਮਨ ਉੱਤੇ ਅਸਰ ਹੋਣਾ। ਨਾਨਕ ਫਿੱਕੇ ਬੋਲੀਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ ਫਿੱਕੈ ਫਿੱਕੀ ਸੋਏ, ਫਿੱਕਾ ਦਰਗਾਹ ਸੁੱਟੀਐ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਏ ਸਜਾਏ। ਭਾਈ ਜੇ ਕੌੜਾ ਫਿੱਕਾ ਬੋਲੇਗਾ ਨਾ, ਰੱਬ ਦੀ ਦਰਗਾਹ ਵਿੱਚ ਜੁੱਤੀਆਂ ਦੀ ਸਜ਼ਾ ਮਿਲੇਗੀ ਤੈਨੂੰ। ਇਹ ਗੁਰੂ ਨੇ ਜਦੋਂ ਮੱਤ ਦਿੱਤੀ, ਉਦੋਂ ਜ਼ੁਬਾਨ ਘੜੀ ਗਈ। ਨੌ ਦਰਵਾਜੇ ਸਾਧ ਸਾਧ ਸਦਾਇਆ, ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਜਦੋਂ ਜੀਵਨ ਘੜਿਆ ਗਿਆ, ਉਦੋਂ ਤਾਕੀਆਂ ਗੱਲਾਂ ਕਥੀਆਂ ਨਾ ਜਾਏ।
ਜੇ ਕੋ ਕਹੇ ਪਿੱਛੇ ਪਛਤਾਏ, ਉਹਦੀ ਫਿਰ ਮਹਿਮਾ ਵਡਿਆਈ ਵੱਧ ਗਈ। ਕਿਉਂ ਭਾਈ? ਗੁਰੂ ਨੇ ਸਿੱਖ ਦਾ ਜੀਵਨ ਘੜ ਦਿੱਤਾ, ਗੁਰੂ ਸਿੱਖ ਦੇ ਵਿੱਚ ਪ੍ਰਵੇਸ਼ ਕਰ ਗਿਆ, ਗੁਰੂ ਵਾਲੀਆਂ ਬਖਸ਼ਿਸ਼ਾਂ ਸਿੱਖ ਵਿੱਚ ਵਰਤਣ ਲੱਗ ਪੈਣਗੀਆਂ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿਣਗੇ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੈ ਲੱਦੋ ਵਾਰੇ। ਭਾਈ ਗੁਰਸਿੱਖਾਂ ਵਿੱਚ ਗੁਰੂ ਵਰਤਣ ਲੱਗ ਪੈਂਦਾ। ਅਗਲੀ ਪੰਕਤੀ ਫਿਰ ਪੜੋ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿੱਛੇ ਪਛਤਾਹੇ। ਮਹਾਰਾਜ ਗੁਰੂ ਘੜਦਾ ਕੀ ਹੈ, ਸਵਾਰਦਾ ਕੀ ਹੈ? ਸਾਹਿਬ ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਪੜੋ, ਤਿੱਥੈ ਘੜੀਐ ਸੁਰਤ ਮਤ ਮਨ, ਗੱਜ ਕੇ ਪੜੋ, ਤਿੱਥੈ ਘੜੀਐ ਸੁਰਤ ਮਤ ਮਨ। ਅੱਛਾ, ਸੁਰਤ ਘੜੀ ਗਈ। ਸੁਰਤ ਪਤਾ ਕੀ ਹੈ? ਸੁਰਤ ਦਾ ਅਰਥ ਹੈ ਭਾਂਡਾ। ਇਕਾਗਰਤਾ ਨਾਲ ਸੁਣਿਓ, ਫਿਰ ਗੱਲ ਤੁਹਾਡੇ ਪਕੜ ਵਿੱਚ ਆਉਣੀ ਹੈ, ਕਿਉਂਕਿ gurbani ਦੀ katha ਜਦੋਂ ਬਹੁਤ ਇਕਾਗਰ ਹੋ ਕੇ ਸੁਣਾਂਗੇ ਫਿਰ ਸੁਣਾਈ ਦਿੰਦੀ ਹੈ। ਸੁਰਤ ਦਾ ਅਰਥ ਹੈ ਭਾਂਡਾ, ਜਿਹਦੇ ਵਿੱਚ ਗੁਰੂ ਨੇ ਵਸਤੂ ਪਾਉਣੀ ਹੈ। ਗੁਰੂ ਪਹਿਲਾਂ ਸਿੱਖ ਦੀ ਸੁਰਤੀ ਘੜਦਾ ਹੈ, ਉਹ ਬੇਹੋਸ਼ ਨਾ ਰਵੇ। ਨੜਿਨਵੇਂ ਪਰਸੈਂਟ ਅਸੀਂ ਸੰਗਤ ਵਿੱਚ ਬੇਹੋਸ਼ ਹੋ ਕੇ ਬਹਿੰਦੇ ਹਾਂ। ਪਤਾ ਕਿਵੇਂ? ਸਰੀਰ ਇੱਥੇ ਬੈਠਾ, ਸੋਚੀ ਕੁਝ ਹੋਰ ਜਾਂਦੇ, ਮੱਥਾ ਕੌਣ ਟੇਕ ਰਿਹਾ, ਕੌਣ ਆ ਰਿਹਾ, ਕੌਣ ਜਾ ਰਿਹਾ, ਬਸ ਇਹਦੇ ਵਿੱਚ ਹੀ ਸੁਰਤ ਰਹਿੰਦੀ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਦੋਂ katha ਕੀਰਤਨ ਲੰਘ ਗਿਆ।